ਸਰ, ਅੱਜ ਜੋ ਸਰਚ ਆਪਰੇਸ਼ਨ ਚੱਲ ਰਿਹਾ, ਉਹਦੇ ਬਾਰੇ ਦੱਸ ਦਿਓ, ਕਿੱਥੇ ਕਿੱਥੇ ਸਰਚ ਆਪਰੇਸ਼ਨ ਕੀਤਾ ਗਿਆ ਔਰ ਕਿੰਨੇ ਕੁ ਲੋਕ ਹੁਣ ਤੱਕ ਰਾਉਂਡ ਅਪ?
ਇਹ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਕੱਲ੍ਹ ਸੀਐਮ ਸਾਹਿਬ ਨੇ ਚੰਡੀਗੜ੍ਹ ਦੇ ਵਿੱਚ ਇੱਕ ਸਟੇਟ ਲੈਵਲ ਦੀ ਵੱਡੀ ਮੀਟਿੰਗ ਕੀਤੀ ਸੀ ਔਰ ਪੰਜਾਬ ਸਰਕਾਰ ਨੇ ਜਿਹੜਾ ਯੁੱਧ ਹੈਗਾ ਨਸ਼ਿਆਂ ਵਿਰੁੱਧ, ਇਹ ਆਪਾਂ ਕੈਂਪੇਨ ਸਟਾਰਟ ਕੀਤੀ ਹੈਗੀ ਅੱਜ ਸਵੇਰ ਤੋਂ। ਅਰਲੀ ਮਾਰਨਿੰਗ ਤੜਕੇ ਤੋਂ ਕਾਫੀ ਟੀਮਸ ਜਿਹੜੀਆਂ ਹੈਗੀਆਂ, ਉਹ ਸਾਰੇ ਜ਼ਿਲ੍ਹੇ ਜਲੰਧਰ ਦੇ ਰੂਰਲ ਏਰੀਆ ਦੇ ਵਿੱਚ ਰੇਡਸ ਕਰ ਰਹੀਆਂ ਹੈਗੀਆਂ। ਅਸੀਂ 11 ਪੁਆਇੰਟ ਜਿਹੜੇ ਹੈਗੇ ਆ ਡਰੱਗ ਹੌਟ ਸਪੌਟ ਜਿਹੜੇ ਆਇਡੈਂਟੀਫਾਈ ਕੀਤੇ ਸੀਗੇ, ਉਹਨਾਂ ਦੇ ਵਿੱਚ ਰੇਡ ਕਰਕੇ ਕਾਫੀ ਸਾਨੂੰ ਰਿਕਵਰੀਜ਼ ਹੋਈਆਂ। ਅਸੀਂ ਅੱਜ ਇਹਦੇ ਨਾਲ ਨਾਲ ਜਿਹੜੇ ਸਾਡੇ ਡੀ ਐਡਿਕਸ਼ਨ ਸੈਂਟਰ ਹੈਗੇ ਆ, ਓਟ ਕਲੀਨਿਕ ਹੈਗੇ ਆ, ਉੱਥੇ ਵੀ ਸਾਡੇ ਡੀਐਸਪੀ ਰੈਂਕ ਦੇ ਜਿਹੜੇ ਅਫਸਰ ਆ, ਉਹ ਜਾ ਕੇ ਉਹਨਾਂ ਨੂੰ, ਪੇਸ਼ੈਂਟਸ ਨੂੰ ਜਿਹੜੇ ਹੈਗੇ ਆ, ਸਾਡੇ ਬੱਚੇ ਜਿਹੜੇ ਐਡਿਕਟ ਹੈਗੇ, ਉਹਨਾਂ ਨੂੰ ਮਿਲ ਰਹੇ ਆ, ਉਹਨਾਂ ਤੋਂ ਵੀ ਜਾਣਕਾਰੀ ਹਾਸਲ ਕਰ ਰਹੇ ਹੈਗੇ ਆ ਵੀ ਉਹ ਜਿਹੜਾ ਇਹ ਨਸ਼ਾ ਹੈਗਾ, ਇਹ ਕਿੱਥੋਂ ਆਉਂਦਾ ਹੈ। ਸੋ ਹੁਣ ਇਹ ਸਾਰੇ ਪੰਜਾਬ ਦੇ ਵਿੱਚ ਬੜੀ ਕਲੀਅਰ ਡਾਇਰੈਕਸ਼ਨ ਹੈਗੀ ਆ ਗੌਰਮੈਂਟ ਵੱਲੋਂ। ਅਸੀਂ ਨਸ਼ਿਆਂ ਦੇ ਖਿਲਾਫ ਜਿਹੜਾ ਇੱਕ ਯੁੱਧ ਜਿਹੜਾ ਹੈਗਾ, ਉਹ ਲੜ ਰਹੇ ਹਾਂ ਔਰ ਬੜੀ ਛੇਤੀ ਅਸੀਂ ਇਸ ਨਸ਼ੇ ਨੂੰ ਜਿਹੜਾ ਇਹ ਵਗਦੇ ਦਰਿਆ ਨੂੰ ਅਸੀਂ ਕਾਬੂ ਕਰ ਲਾਂਗੇ। ਔਰ ਮੇਰੀ ਬਤੌਰ ਜਲੰਧਰ ਰੂਰਲ ਦੇ ਐਸਐਸਪੀ ਜਿਹੜੇ ਸਮਗਲਰ ਪੈਡਲਰ ਹੈਗੇ ਨਸ਼ਿਆਂ ਦੇ, ਉਹਨਾਂ ਨੂੰ ਬੜੀ ਸਖਤ ਹਦਾਇਤ ਹੈ ਵੀ ਜਾਂ ਤਾਂ ਉਹ ਇਹ ਕੰਮ ਛੱਡ ਦੇਣ ਇਹ ਵਾਲਾ, ਨਹੀਂ ਤਾਂ ਫਿਰ ਉਹ ਜਿਹੜਾ ਕਾਨੂੰਨ ਦਾ ਸਾਹਮਣਾ ਕਰਨ ਲਈ ਤਿਆਰ ਹੈ।
ਹੁਣ ਕਿੰਨੇ ਕੁ ਸਰ ਇਸ ਮਾਮਲੇ 'ਚ ਸਰਚ ਆਪਰੇਸ਼ਨ ਨਾਲ ਰਾਉਂਡ ਅਪ ਹੋਏ ਨੇ ਜਾਂ
ਸਾਡੇ ਕੋਲ ਕਾਫੀ ਰਿਕਵਰੀਜ਼ ਅੱਜ ਹੋਈਆਂ ਜਲੰਧਰ ਰੂਰਲ ਦੇ ਵਿੱਚ। ਨਕੋਦਰ ਸਦਰ ਦੇ ਵਿੱਚ ਅਸੀਂ ਇੱਕ 17 ਸਾਲ ਦਾ ਭਗੌੜਾ ਐਨਸੀਬੀ ਦਾ, ਜਿਹੜਾ ਨੈਸ਼ਨਲ ਆਪਣਾ ਕੰਟਰੋਲ ਬਿਊਰੋ ਆਪਣੀ ਏਜੰਸੀ ਹੈਗੀ ਹੈ, ਉਹਨਾਂ ਦਾ ਭਗੌੜਾ ਜਿਹੜਾ ਮੁਲਜ਼ਮ ਹੈਗਾ, ਉਹ ਵੀ ਅਰੈਸਟ ਕੀਤਾ ਹੈਗਾ। ਮਹਿਤਪੁਰ ਦੇ ਵਿੱਚ ਇੱਕ ਅਸੀਂ ਜਿਹੜੇ ਆ ਸਾਡੇ ਕੈਪਸੂਲ ਵਗੈਰਾ ਜਿਹੜੇ ਇਦਾਂ ਦੇ ਨਸ਼ੇ ਹੈਗੇ ਆ, ਉਹਨਾਂ ਦੀ ਬੜੀ ਹੈਵੀ ਰਿਕਵਰੀ ਕੀਤੀ ਹੈ। ਮੇਰਾ ਖਿਆਲ ਤਕਰੀਬਨ 5.5 ਲੱਖ ਰੁਪਏ ਦੀ ਡਰੱਗ ਮਨੀ ਜਿਹੜੀ ਅਸੀਂ ਫੜੀ ਹੈਗੀ ਹੈ। ਔਰ ਸਾਰੇ ਹੀ ਸਾਡੇ ਦਿਹਾਤੀ ਦੇ ਥਾਣਿਆਂ ਦੇ ਵਿੱਚ ਕਾਫੀ ਰਿਕਵਰੀਜ਼ ਹੋਈਆਂ, ਜਿਹੜੀ ਅਸੀਂ ਕੰਪਾਈਲ ਕਰਕੇ ਸ਼ਾਮ ਤੱਕ ਤੁਹਾਡੇ ਨਾਲ ਸਾਂਝੀ ਕਰਾਂਗੇ।